ਸਾਹਿਬ ਬੇਨਿਆਜ਼, ਸਰਵਰੇ ਕਾਇਨਾਤ, ਹਲਤ ਸੁਖ ਪਲਤ ਸੁਖ ਦੇ ਸੁਆਮੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਦੇ ਵਾਸਤੇ ਪੰਜਾਬ ਔਰ ਪੰਜਾਬ ਤੋਂ ਬਾਹਰੋਂ ਕੋਨੇ-ਕੋਨੇ ਤੋਂ ਜੁੜੀ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਿਆਣੇ ਆਖਦੇ ਨੇ, ਜਿਨ੍ਹਾਂ ਕੌਮਾਂ ਦੀ ਜ਼ੁਬਾਨ ਤੇ ਫਤਿਹ ਹੋਵੇ, ਉਹਨਾਂ ਕੌਮਾਂ ਦੀ ਹੀ ਮੈਦਾਨ ਵਿੱਚ ਫਤਿਹ ਹੁੰਦੀ ਹੈ। ਇਸ ਲਈ ਕੋਈ ਰਸਨਾ ਫਤਿਹ ਦਾ ਜਵਾਬ ਦੇਣ ਤੋਂ ਵਾਂਝੀ ਨਾ ਰਵੇ। ਮੈਂ ਦੁਬਾਰਾ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਬਹੁਤ ਲੰਮੇ ਸਮੇਂ ਤੋਂ ਇਸ ਬਰਗਾੜੀ ਇਨਸਾਫ ਮੋਰਚੇ ਦੇ ਦੀਵਾਨ ਵਿੱਚ ਜੁੜੇ ਹੋ। ਅੱਜ ਦਾ ਦਿਨ ਇਸ ਮੋਰਚੇ ਦੇ ਇਤਿਹਾਸ ਦਾ ਬੜਾ ਨਿਰਣਾਇਕ ਦਿਨ ਹੈ। ਨਿਰਣਾਇਕ ਇਸ ਵਾਸਤੇ ਵੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੇ ਨਾਮ ਲੇਵਾ ਅੱਜ ਬਰਗਾੜੀ ਦੀ ਧਰਤੀ ਤੇ ਇਕੱਠੇ ਹੋਏ ਨੇ। ਜਿਹੜੇ ਗੁਰੂ ਦੇ ਦੋਖੀ ਨੇ, ਪਖੰਡੀ ਤੇ ਦੰਭੀ ਨੇ, ਉਹ ਪਟਿਆਲੇ ਤੇ ਲੰਬੀ ਇਕੱਠੇ ਹੋਏ ਨੇ ਤੇ ਨਿਰਣਾ ਸੰਗਤ ਨੇ ਕਰ ਦਿੱਤਾ ਹੈ। ਨਿਰਣਾ ਤੇ ਹੋ ਗਿਆ ਅੱਜ ਬਰਗਾੜੀ ਦੀ ਧਰਤੀ ਤੇ। ਜਿਵੇਂ ਦਾਦੂਵਾਲ ਸਾਹਿਬ ਦੱਸ ਰਹੇ ਸੀ ਕਿ ਦਸ ਦਸ ਕਿਲੋਮੀਟਰ ਦਾ ਜਾਮ ਲੱਗਿਆ ਹੋਇਆ ਹੈ ਤੇ ਲੋਕ ਪੈਦਲ ਇਸ ਇਕੱਠ ਵਿੱਚ ਆ ਰਹੇ ਨੇ। ਅੱਜ ਬਰਗਾੜੀ ਦਾ ਇਕੱਠ ਵੇਖ ਕੇ ਖਾਲਸਾ ਜੀ, ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ ਹੈ। ਮੈਨੂੰ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਜੈਤੋ ਗੰਗਸਰ ਦੇ ਸਥਾਨ ਤੇ ਅੰਗਰੇਜ਼ ਦੀ ਸ਼ਹਿ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠਾਂ ਦੀ ਬੇਅਦਬੀ ਹੋਈ ਸੀ ਤੇ ਉਸ ਦੇ ਖਿਲਾਫ ਬਹੁਤ ਵੱਡਾ ਮੋਰਚਾ ਚੱਲਿਆ ਸੀ, ਤੇ ਜਿਹੜਾ ਜਥਾ ਅਕਾਲ ਤਖਤ ਤੋਂ ਜੈਤੋ ਵਾਸਤੇ ਸ਼ਹੀਦੀ ਜਥਾ ਚੱਲਿਆ ਸੀ, ਧਿਆਨ ਦੇਣਾ, ਉਸ ਜਥੇ ਦਾ ਸਭ ਤੋਂ ਵੱਡਾ ਸਵਾਗਤ ਬਰਗਾੜੀ ਦੇ ਸਥਾਨ ਤੇ ਹੋਇਆ ਸੀ। ਬਰਗਾੜੀ ਹੋਇਆ ਸੀ ਸਭ ਤੋਂ ਵੱਡਾ ਇਕੱਠ ਸੰਗਤਾਂ ਦਾ।
ਇੱਥੋਂ ਚੱਲ ਕੇ ਜਥੇ ਤੇ ਗੋਲੀ ਚੱਲੀ ਤੇ ਉੱਨੀ ਸਿੰਘਾਂ ਨੇ ਸ਼ਹੀਦੀ ਦਿੱਤੀ, ਉੱਨੀ ਸਿੰਘਾਂ ਨੇ। ਔਰ ਸਿਰੜ ਦੀ ਗੱਲ ਵੇਖਿਓ, ਆ ਬੀਬੀਆਂ ਭੈਣਾਂ ਬੈਠੀਆਂ ਨੇ, ਉਸ ਜਥੇ ਵਿੱਚ ਇੱਕ ਬੀਬੀ ਸੀ, ਬੀਬੀ ਬਲਬੀਰ ਕੌਰ, ਉਹਦੀ ਗੋਦੀ ਪੁੱਤਰ ਚੁੱਕਿਆ ਹੋਇਆ ਸੀ। ਜੈਤੋ ਜਦੋਂ ਜਥਾ ਪਹੁੰਚਿਆ, ਵਿਲੀਅਮ ਜੌਨਸਨ ਨਾਭੇ ਦੀ ਰਿਆਸਤ ਦਾ ਆਰਜ਼ੀ ਐਡਮਿਨਿਸਟ੍ਰੇਟਰ ਸੀ, ਉਸਨੇ ਜਥੇ ਨੂੰ ਵੰਗਾਰ ਕੇ ਕਿਹਾ ਕਿ ਜੇ ਹੁਣ ਇੱਕ ਕਦਮ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਅੱਗੇ ਵਧੋਗੇ ਤੇ ਗੋਲੀਆਂ ਦੀ ਬਾਛੜ ਤੁਹਾਡੀਆਂ ਹਿੱਕਾਂ ਚੀਰ ਕੇ ਨਿਕਲ ਜਾਏਗੀ। ਸਿੰਘ ਜਕਾਰੇ ਛੱਡ ਕੇ ਅੱਗੇ ਟੁਰ ਪਏ। ਵਿਲਸਨ ਜੌਨਸਨ ਨੇ ਐਲਾਨ ਕੀਤਾ, Fire, fire for five minutes, non stop fire. ਪੰਜ ਮਿੰਟ ਬਿਨਾਂ ਰੁਕੇ ਇਹਨਾਂ ਤੇ ਗੋਲੀ ਚਲਾਈ ਜਾਏ। ਉੱਨੀ ਸਿੰਘ ਸ਼ਹੀਦ ਹੋਏ। ਇੱਕੋ ਬੀਬੀ ਬਲਬੀਰ ਕੌਰ ਦੇ ਕੁੱਛੜ ਬੱਚਾ ਚੁੱਕਿਆ ਸੀ, ਬੱਚੇ ਦੇ ਗੋਲੀ ਲੱਗੀ। ਇੱਕ ਹੱਥ ਵਿੱਚ ਨਿਸ਼ਾਨ ਸਾਹਿਬ ਸੀ, ਦੂਜੀ ਕੁੱਛੜ ਬੱਚਾ ਸੀ। ਬੀਬੀ ਨੇ ਸ਼ਹੀਦ ਬੱਚਾ ਜ਼ਮੀਨ ਤੇ ਲਟਕਾਇਆ, ਜ਼ਮੀਨ ਤੇ ਰੱਖ ਕੇ ਨਿਸ਼ਾਨ ਸਾਹਿਬ ਚੁੱਕ ਕੇ ਵਾਹਿਗੁਰੂ ਵਾਹਿਗੁਰੂ ਕਰਦੀ ਜਥੇ ਦੇ ਨਾਲ ਅੱਗੇ ਤੁਰ ਪਈ। ਇਹ ਉਹ ਧਰਤੀ ਹੈ। ਇਹ ਜਿਹੜੇ ਲੋਕ ਪਟਿਆਲੇ ਬੈਠੇ ਨੇ ਜਾਂ ਲੰਬੀ ਬੈਠੇ ਨੇ, ਉਹ ਇਤਿਹਾਸ ਤੋਂ ਵਾਕਿਫ ਨਹੀਂ ਹਨ। ਅੱਜ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ ਹੈ ਔਰ ਇਹਨਾਂ ਦਾ ਬੇੜਾ ਗਰਕ ਕਰਨ ਦੇ ਵਾਸਤੇ ਜੇ ਮੈਂ ਇਹ ਕਹਾਂ ਕਿ ਇਸ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪ ਸ਼ਹਾਦਤ ਦਿੱਤੀ, ਸ਼ਹਾਦਤ ਹੋਈ ਹੈ। ਸ਼ਬਦ ਗੁਰੂ, ਸ਼ਬਦ ਗੁਰੂ ਨਹੀਂ ਮਰਦਾ ਕਦੇ। ਉਹਨਾਂ ਦੋਖੀਆਂ ਨੇ ਏਡਾ ਵੱਡਾ ਪਾਪ ਦਾ ਵਰਤਾਰਾ ਇਸ ਧਰਤੀ ਤੇ ਕੀਤਾ ਹੈ। ਸਾਧ ਸੰਗਤ, ਸਿਆਣੇ ਕਹਿ ਗਏ ਨੇ, ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਵਹਿ ਗਏ ਨੇ, ਪਰਤਣ ਨਾ ਪੱਤਣਾਂ ਤੇ। ਇਹ ਦਾਨੇ ਕਹਿ ਗਏ ਨੇ, ਤਕਦੀਰ ਬਣਾਵਾਂ ਮੈਂ ਕਿਵੇਂ, ਉਹ ਤਦਬੀਰ ਜੋ ਲੈ ਗਈ ਏ। ਹੁਣ ਗੱਲਾਂ ਛਿੜੀਆਂ ਨੇ, ਗੱਲ ਕਹਿਣੀ ਪੈ ਗਈ ਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਵਿੱਚ ਬੋਲ ਰਹੇ ਹਾਂ। ਸਾਧ ਸੰਗਤ, ਕੌਮ ਦਾ ਬੜਾ ਵੱਡਾ ਇਮਤਿਹਾਨ ਹੈ, ਵੱਡਾ ਪਰਚਾ ਪੈ ਗਿਆ। ਮੈਂ ਧੰਨਵਾਦੀ ਹਾਂ ਜਥੇਦਾਰ ਧਿਆਨ ਸਿੰਘ ਮੰਡ ਹੋਰਾਂ ਦਾ, ਭਾਈ ਸਾਹਿਬ ਭਾਈ ਬਲਜੀਤ ਸਿੰਘ ਦਾਦੂਵਾਲ ਹੋਰਾਂ ਦਾ, ਕਿ ਇਹਨਾਂ ਨੇ ਕੌਮ ਨੂੰ ਹਲੂਣਾ ਦੇ ਕੇ ਜਗਾ ਕੇ ਬਰਗਾੜੀ ਦੀ ਧਰਤੀ ਤੇ ਮਦਊ ਕੀਤਾ। ਇੱਕ ਹੋਰ ਨਿਰਣਾ ਵੀ ਹੋ ਗਿਆ। ਮੈਂ ਸੁਣ ਰਿਹਾ ਸੀ ਆ, ਜਦੋਂ ਵੀ ਬੋਲਦਾ ਸੁਖਬੀਰ ਜਾਂ ਪ੍ਰਕਾਸ਼ ਸਿੰਘ ਬਾਦਲ, ਉਹ ਜਿਹੜੇ ਬਰਗਾੜੀ ਬੈਠੇ ਨੇ, ਉਹ ਜਿਹੜੇ ਚੋਰ ਬੈਠੇ ਨੇ, ਉਹ ਜਿਹੜੇ ਫਲਾਣੇ ਪਖੰਡੀ ਬੈਠੇ ਨੇ, ਤੇਰਾ ਬੇੜਾ ਬਹਿ ਜੇ। ਉਹ ਇਹੋ ਨੇ ਜਥੇਦਾਰ ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ ਬੁਲਾਇਆ, ਜਿਨ੍ਹਾਂ ਨੇ ਅੱਜ ਸਾਰੀ ਕੌਮ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇਕੱਠੀ ਕਰ ਲਈ। ਤੇ ਜਿਹੜੇ ਤੂੰ ਤਨਖਾਹੀਏ ਬਣਾ ਕੇ ਅਕਾਲ ਤਖਤ ਤੇ ਬਿਠਾਏ, ਉਹਨਾਂ ਨੇ ਅਕਾਲ ਤਖਤ ਦੀ ਮਰਿਆਦਾ ਵੀ ਮਿੱਟੀ 'ਚ ਮਿਲਾ ਕੇ ਰੱਖਤੀ। ਤੇਰੇ ਬਣਾਏ ਜਥੇਦਾਰ ਓਏ ਉਹਨਾਂ ਨੂੰ ਮਾਫ ਕਰਨ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਥੇ ਬੇਅਦਬੀ ਕਰਵਾਈ ਹੋਏ। ਚੌਵੀ ਔਰ ਪੱਚੀ ਤਾਰੀਖ ਨੂੰ ਸਾਧ ਸੰਗਤ ਬਰਗਾੜੀ 'ਚ ਇਸ਼ਤਿਹਾਰ ਲੱਗੇ ਸਤੰਬਰ ਨੂੰ ਕਿ ਤੁਹਾਡਾ ਬਾਪੂ ਅਸੀਂ ਚੁੱਕ ਲਿਆ ਜੇ, ਫਲਾਣੀ ਤਾਰੀਖ ਨੂੰ ਬਰਗਾੜੀ ਵਿੱਚ ਪੱਤਰਾ ਪੱਤਰਾ ਕਰਕੇ ਖੰਡਾ ਦਿਆਂਗੇ। ਜੇ ਕੌਮ 'ਚ ਜੁਰਤ ਤੇ ਹਿੰਮਤ ਹੈ ਤਾਂ ਬਚਾ ਲੈਣਾ ਚੌਵੀ ਤੇ ਪੱਚੀ ਤਾਰੀਖ ਨੂੰ। ਤੇ ਬਾਦਲ ਦੇ ਜਥੇਦਾਰ ਨੇ ਪੱਚੀ ਤਾਰੀਖ ਨੂੰ ਅਕਾਲ ਤਖਤ ਦੇ ਅਖੌਤੀ ਜਥੇਦਾਰ ਨੇ ਹੁਕਮਨਾਮਾ ਜਾਰੀ ਕਰਕੇ ਸਿਰਸੇ ਵਾਲੇ ਸਾਧ ਨੂੰ ਬਰੀ ਕੀਤਾ। ਚੌਵੀ ਤੇ ਪੱਚੀ ਨੂੰ ਉਸੇ ਦਿਨ ਇੱਥੇ ਇਸ਼ਤਿਹਾਰ ਲੱਗੇ ਨੇ। ਸਾਧ ਸੰਗਤ, ਮੈਂ ਇਤਿਹਾਸ ਦੁਹਰਾਉਣਾ ਨਹੀਂ ਚਾਹੁੰਦਾ। ਮੈਂ ਇੱਕ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕੌਮਾਂ ਦੇ ਇਤਿਹਾਸ ਵਿੱਚ ਐਸਾ ਸਮਾਂ ਕਦੇ-ਕਦੇ ਆਉਂਦਾ ਹੈ ਜਦੋਂ ਕੌਮਾਂ ਆਪਣੇ ਬੀਤ ਚੁੱਕੇ ਆਪੇ ਦਾ ਨਿਰੀਖਣ ਕਰਦੀਆਂ ਹਨ ਤੇ ਆਉਣ ਵਾਲੇ ਸਮੇਂ ਲਈ ਸਜਗ ਹੁੰਦੀਆਂ ਹਨ। ਇੱਥੇ ਇੱਕ ਸਿੰਘ ਮੇਰੇ ਤੋਂ ਪਹਿਲਾਂ ਬੋਲ ਰਹੇ ਸੀ, ਉਹ ਬਾਰ-ਬਾਰ ਕਹਿ ਰਹੇ ਸੀ ਕੈਪਟਨ ਨੂੰ ਕਿ ਕੈਪਟਨ ਇਹਨਾਂ ਨੂੰ ਫੜ ਲੈ, ਇਹਨਾਂ ਨੂੰ ਫੜ ਲੈ, ਇਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਡੱਕ ਦੇ। ਮੈਂ ਤਾਂ ਦਿੱਲੀ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇ ਇੱਕ ਅੱਧੇ ਦਿਨ ਚ ਫੜਨਾ ਫੜ ਲਓ, ਨਹੀਂ ਤੇ ਲੋਕਾਂ ਨੇ ਹੀ ਫੜ ਲੈਣਾ ਇਹਨਾਂ ਨੂੰ। ਇਹ ਲੋਕਾਂ ਦੇ ਰੋਹ ਤੋਂ ਹੁਣ ਬਚ ਨਹੀਂ ਸਕਣਗੇ। ਖਾਲਸਾ ਜੀ, ਦਸਮ ਪਾਤਸ਼ਾਹ ਹਜ਼ੂਰ ਨੇ ਇਸ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਣੇ ਚਾਰ ਸਾਹਿਬਜ਼ਾਦੇ, ਆਪਣੇ ਚਾਰ ਲਖਤੇ ਜਿਗਰ ਆਪਣੀਆਂ ਨਜ਼ਰਾਂ ਦੇ ਸਾਹਮਣੇ ਕੁਰਬਾਨ ਕੀਤੇ। ਦੋ ਮਾਸੂਮ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਵਿੱਚ ਚਿਣਵਾਏ, ਦੋ ਚਮਕੌਰ ਦੀਆਂ ਜੂਹਾਂ ਵਿੱਚ ਸ਼ਹੀਦ ਕਰਾਏ। ਇਹ ਪ੍ਰਕਾਸ਼ ਸਿੰਘ ਬਾਦਲ ਕੱਲ ਲਿੱਲੜੀਆਂ ਲੈਂਦਾ ਸੀ ਰਾਮਪੁਰੇ ਫੂਲ ਜਲਸੇ 'ਚ, ਲੋਕਾਂ ਨੂੰ ਕਹਿ ਰਿਹਾ ਸੀ, ਯਾਰ ਜੇ ਤੁਹਾਡੇ ਨਾਲ ਲੋਕ ਨਹੀਂ ਜਾਂਦੇ, ਤੁਸੀਂ ਆਪਣੇ ਸਾਲੇ ਨੂੰ, ਸਾਢੂ ਨੂੰ, ਸਹੁਰੇ ਨੂੰ, ਚਾਰ ਪੰਜ ਬੰਦੇ ਤਾਂ ਲਿਆਓ ਸਾਡੀ ਰੈਲੀ 'ਚ। ਇਹ ਹਾਲਤ ਹੋ ਗਈ ਹੈ। ਇਹ ਹਾਲਤ ਉਦੋਂ ਹੋਈ ਜਦੋਂ ਲੋਕ ਜਵਾਬ ਦੇ ਗਏ। ਸਾਧ ਸੰਗਤ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਗੁਰੂ ਗੋਬਿੰਦ ਸਿੰਘ ਨੇ ਪੰਥ ਵਾਸਤੇ ਸ਼ਹੀਦ ਕਰਾਏ ਚਾਰੇ ਸਾਹਿਬਜ਼ਾਦੇ। ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੁੱਤਰ ਲਈ ਸਾਰਾ ਪੰਥ ਸ਼ਹੀਦ ਕਰਾਤਾ, ਸਾਰਾ ਪੰਥ ਦਾਅ ਤੇ ਲਾਤਾ, ਸਾਰੀ ਅਜ਼ਮਤ ਦਾਅ ਤੇ ਲਾਤੀ, ਸਾਰੇ ਤਖਤਾਂ ਦੀ ਮਰਿਆਦਾ ਮਿੱਟੀ ਵਿੱਚ ਮਿਲਾਤੀ। ਮੈਂ ਇੱਕ ਬੇਨਤੀ ਕਰਕੇ ਆਪ ਸਾਰੀ ਸੰਗਤ ਤੋਂ ਖਿਮਾ ਲੈਣੀ ਹੈ। ਚੌਦਾਂ ਤਾਰੀਖ ਦਾ ਐਲਾਨ ਜਥੇਦਾਰ ਭਾਈ ਧਿਆਨ ਸਿੰਘ ਮੰਡ ਹੋਰਾਂ ਨੇ, ਜੋ ਦੋ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਜ਼ਮਤ ਵਾਸਤੇ ਇਸ ਧਰਤੀ ਤੇ ਸ਼ਹੀਦ ਹੋਏ ਨੇ, ਭਾਈ ਕ੍ਰਿਸ਼ਨ ਭਗਵਾਨ ਸਿੰਘ ਔਰ ਭਾਈ ਗੁਰਜੀਤ ਸਿੰਘ, ਉਹਨਾਂ ਦਾ ਸ਼ਹੀਦੀ ਦਿਹਾੜਾ ਚੌਦਾਂ ਅਕਤੂਬਰ ਨੂੰ, ਚੌਦਾਂ ਅਕਤੂਬਰ ਨੂੰ ਜਿਹੜਾ ਵੀ ਸਿੱਖ ਪੰਜਾਬ ਵਿੱਚ ਜਾਂ ਪੰਜਾਬ ਤੋਂ ਬਾਹਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਹੈ, ਉਹ ਚੌਦਾਂ ਨੂੰ ਇਸੇ ਧਰਤੀ ਤੇ ਉਹਨਾਂ ਸ਼ਹੀਦਾਂ ਦੀ ਅਰਦਾਸ ਵਿੱਚ ਪਹੁੰਚੇ। ਇਸ ਧਰਤੀ ਤੇ ਹੀ ਹੁਣ ਨਿਰਣਾ ਹੋਣਾ ਹੈ। ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਇਹ ਦਿੱਲੀ ਦੀਆਂ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ, ਇਹ ਸਾਰੀਆਂ ਕੰਬ ਉੱਠਣਗੀਆਂ ਤੇ ਨਿਰਣਾ ਉਹੀ ਹੋਏਗਾ ਜੋ ਪੰਥ ਨੂੰ ਮਨਜ਼ੂਰ ਹੋਏਗਾ। ਇੰਨੀਆਂ ਕੁ ਬੇਨਤੀਆਂ ਕਰਕੇ ਆਪਣੀ ਹਾਜ਼ਰੀ ਲਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।